ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰੇ, ਹੁਣ ਮੱਥਾ ਟੇਕੀਏ।
ਨਿਕਲ ਗਿਆ ਬਾਹਰ।
ਜਬ ਜੀ ਆਪਣੇ ਦੰਦ ਦਿਖਾਉਂਦੀ, ਇੱਕ ਦਿਨ ਗਿਰ ਗਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿੱਥੇ ਚੱਲੇ ਆ ਤੁਸੀਂ?
gurdwara Sahib.
gurdwara Sahib 'ਚ ਤੁਹਾਨੂੰ ਕੀ ਮਿਲੂਗਾ?
ਪ੍ਰਸ਼ਾਦ।
ਉਹ ਤੁਹਾਨੂੰ ਪਸੰਦ ਆ? ਵਾਹ, ਅੱਜ ਅਸੀਂ gurdwara Sahib ਚੱਲੇ ਆ ਜੀ। ਛੱਡੋ ਜੀ ਮੇਰੀ ਚੁੰਨੀ। ਚਲੋ, ਆ ਪਟਕਾ ਇਹਨੇ ਖਿਡੌਣਿਆਂ 'ਚ ਰੱਖਤਾ ਸੀ, ਅੱਜ ਲੱਭਿਆ। ਇਹਨੂੰ ਹੁਣ ਉੱਥੇ ਹੀ ਸੰਭਾਲ ਕੇ ਰੱਖੋ, ਠੀਕ ਹੈ?
ਖਿਡੌਣਿਆਂ 'ਚ ਨਹੀਂ ਸੀ, ਉਹ ਉੱਤੇ ਪਿਆ ਸੀਗਾ ਕੀਬੋਰਡ ਦੇ ਵਿੱਚ।
ਹਾਂਜੀ, ਅੱਛਾ, ਕੰਪਿਊਟਰ ਤੇ ਕੀਬੋਰਡ ਤੇ ਇਹਨੇ ਲੁਕੋ ਕੇ ਰੱਖਿਆ ਸੀ। ਹੈ ਚੀੜੀ ਸ਼ਰਾਰਤੀ ਪਿੱਲੀ।
ਕਿ ਜਦ ਪਤਾ ਤਾਂ ਹੈਗਾ ਤੈਨੂੰ।
ਜਪਜੀ ਦੇਖੋ ਨਹਾ ਧੋ ਕੇ ਫਰੈਸ਼ ਐਂਡ ਤਿਆਰ ਅਸੀਂ ਸਾਰੇ ਹੋ ਗਏ। ਸਰਦਾਰ ਜੀ ਨੇ ਬੰਨ ਲਈ ਪੱਗ। ਲਓ ਜੀ, ਸਾਡੇ ਸਰਦਾਰ ਜੀ ਨੇ ਪੱਗ ਬੰਨ ਲਈ। ਕੋੜਾ ਕੋੜਾ ਝਾਕਦੇ ਆ, ਇਹਨੇ ਝਾਕਣੀ ਇਦਾਂ ਗਾਇਸ। ਚੱਲੀਏ, ਬੰਨ ਜੱਪੂ। ਚਲ ਜੱਪੂ ਜੀ ਬੰਨਦੀ ਆ। ਬੰਨੋ ਜੱਪੂ, ਬੰਨ ਕੇ ਦਿਖਾਓ। ਨਹੀਂ ਸਿੱਧਾ, ਹਾਂ ਹਾਂ ਹਾਂ, ਇਦਾਂ ਹੀ ਇਦਾਂ ਇਦਾਂ ਹੀ। ਸਹੀ ਜਾ ਰਹੇ ਹੋ, ਸਹੀ ਜਾ ਰਹੇ ਹੋ। ਤੇ ਖੁਸ਼ੀ ਨੇ ਤਾਂ ਸਿਰ ਬਾਤ ਹੈ, ਦੋ ਗੁੱਤਾਂ ਕਰ ਲੀਆਂ। ਬਿਲਕੁਲ ਬਿਲਕੁਲ, ਬੰਨੇਗੇ ਬੰਨੇਗੇ ਬੰਨੇਗੇ। ਯਾ ਹਾ ਹਾ ਹਾ, ਵਾਹ ਜੀ ਵਾਹ। ਇਹ ਪਟਕਾ ਅਸੀਂ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ। ਹਾਂ ਹੁਣ ਠੀਕ। ਇਹ ਅੱਗੇ, ਅੱਛਾ ਅੱਗੇ ਪਿੱਛੇ ਹੀ ਠੀਕ ਹੈ। ਵਾਹ ਮੇਰੀ ਚੀਜ਼। ਚਲੋ ਫਟਾਫਟ ਕਰੀਏ,
ਮੈਂ ਬਸ ਇੱਕ ਮਿੰਟ ਆ ਗਿਆ।
ਆ ਜਾਓ। ਚਲੋ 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 ਚਲੋ। ਧੁੱਪ ਦੇਖੋ ਬਾਹਰ, ਹਵਾ ਚੱਲਦੀ ਹੈ ਪਰ। ਤੇ ਤੌੜੀ ਖੁਸ਼ੀ ਆ, ਤੌੜੀ ਚ ਪਾਣੀ ਪਾਈ, ਇਹਨੂੰ ਰੜਕੇ ਨਾ ਮਾਂਜ ਦੇ, ਜਲਬ ਜੀ ਹੋ ਗਈ ਇਹ ਚ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰੇ, ਹੁਣ ਮੱਥਾ ਟੇਕੀਏ। ਆ ਸਾਡੀ ਜਪਜੀ ਕੌਰ। ਚਲ ਚੱਲੀਏ।
ਚੱਲੀਏ ਜੱਪੂ, ਚੱਲੀਏ। ਇਹ ਹੈਗਾ ਜੀ ਸਾਡਾ gurughar, ਸਭ ਦਾ ਹੀ gurughar, ਸਭ ਦਾ ਹੀ, ਸਰਬੱਤ ਦਾ ਹੀ ਆ। ਹੁਣ ਤਾਂ ਪਹਿਲਾਂ ਨਾਲੋਂ ਬਹੁਤ ਵਧੀਆ ਬਣ ਗਿਆ। ਹੁਣ ਤਾਂ ਸ਼ੈੱਡ ਵੀ ਲਗਾਇਆ ਇੱਥੇ। ਚੱਲੀਏ। ਕਿੰਨੀ ਧੁੱਪ ਹੋ ਗਈ ਨਾ ਜੱਪੂ।
ਭੱਜ ਲਓ।
ਭੱਜ ਲੋ, ਭੱਜ ਲੋ, ਭੱਜ ਲੋ, ਭੱਜ ਲੋ ਜੀ। ਜਪਜੀ, ਜਪਜੀ, ਤੇਰੀ ਨਾਨੀ ਦਾ ਫੋਨ ਆਇਆ, ਨਾਨੀ ਆ ਰਹੀ ਆ। ਠੀਕ ਹੈ।
ਸਾਡੇ ਘਰੇ।
ਸਾਡੇ ਘਰੇ, ਹਾਂ, ਆਪਣੇ ਘਰੇ। ਠੀਕ ਹੈ, ਚਲ ਚੱਲੀਏ ਘਰ। ਅਸੀਂ ਆਹ ਰਸਤੇ ਨਾਲ ਅੱਜ ਰਨਿੰਗ ਕਰਨੀ ਸ਼ੁਰੂ ਕੀਤੀ ਆ ਤੇ ਸੱਚੀ ਗੱਲ ਹੈ, ਭੱਜ ਦੌੜ ਨਾਲ ਬਹੁਤ ਫਰਕ ਪੈਂਦਾ। ਖੁਸ਼ੀ ਨੇ ਤੌੜੀ ਤਾਂ ਸਾਫ਼ ਕਰਤੀ, ਭਲਾ ਇਹਨੂੰ ਸਿੱਧਾ ਕਰਕੇ ਰੱਖ ਦੇ। ਪਾਣੀ ਕਿੰਨਾ ਘੱਟ ਪਾਇਆ, ਇੰਨਾ ਕੁ ਪਾਣੀ ਤਾਂ ਉਹੀ ਅੱਧਾ ਉੱਡ ਜਾਂਦਾ। ਦੱਸ, 3 ਇੰਚ, 2 ਇੰਚ ਘੱਟ ਪਾਇਆ। ਮੈਂ ਦੱਸਦੀ ਆ। ਆਹ ਅਮਰੂਦ ਨਾ ਸਾਡੇ ਕਟਿੰਗ ਕਰਨ ਵਾਲਾ।
ਕਲਰ ਆਏ।
ਕੀ ਪੁੱਤ?
ਕਲਰ।
ਕਲਰ, ਹਾਂਜੀ।
ਕਲਰ ਉਹਦੇ।
ਓਕੇ। ਆਹ ਦੇਖੋ, ਆਹ ਇੱਧਰ ਨੂੰ ਬਹੁਤ ਵੱਧ ਗਿਆ ਅਮਰੂਦ। ਆ ਗੁਸ਼ਮੀਤ ਪ੍ਰਸ਼ਾਦ ਨਹੀਂ ਲੈਂਦੀ ਜਪਜੀ ਨਾ। ਪਹਿਲਾਂ ਅਸੀਂ ਦੋਨਾਂ ਨੇ ਮਿਲ ਕੇ ਪ੍ਰਸ਼ਾਦ ਖਾਧਾ, ਹੁਣ ਜਪਜੀ ਫੇਰ ਪੈ ਗਈ ਪ੍ਰਸ਼ਾਦ ਦੇ ਮਗਰ। ਅਸੀਂ ਨਾ ਸਟੀਲ ਦੀ ਡੱਬੀ ਲੈ ਕੇ ਜਾਂਦੇ ਹੁੰਦੇ ਆ ਉੱਥੇ, ਲਿਫਾਫੇ ਨਾਲੋਂ ਵਧੀਆ ਘਰੋਂ ਸਟੀਲ ਦਾ ਭਾਂਡਾ ਠੀਕ ਹੈ। ਐ ਟੇਸਟੀ ਟੇਸਟੀ ਪ੍ਰਸ਼ਾਦ। ਰਾਤ ਜੁਕਨੀ ਦੀ ਸਬਜ਼ੀ ਬਣਾਈ ਸੀ, ਬੜੀ ਟੇਸਟੀ ਬਣਦੀ ਹੈ ਜੀ ਜੁਕਨੀ, ਸੱਚੀ ਗੱਲ ਆ। ਨਾਲ ਪਾਏ ਸੀ ਚੱਪਣ ਕੱਦੂ, ਬਹੁਤ ਸਵਾਦ ਬਣੀ ਹੈ ਸਬਜ਼ੀ।
ਇਹ ਕੰਦੇ ਹੋ ਗਿਆ ਇੱਕ।
ਹੱਥ ਧੋਣੇ ਆ? ਪਾਪਾ ਨਾਲ ਜਾਓ, ਪਾਪਾ ਨਾਲ। ਮੁੜੋ, ਇਹ ਹੱਥ ਪਾ ਦੋ।
ਹੁਣੇ ਕਾਹਨੂੰ ਉਰੇ ਲਿਆਉਣਾ ਕਰ? ਕੀ ਲੱਗਿਆ ਹੋਇਆ, ਉਹ ਜਿਆਦਾ ਖਰਾਬ ਹੋ ਗਿਆ।
ਇਹਨੇ ਜੱਪੂ ਤੇਰੇ ਭਾਂਡੇ ਜਿਹੜੇ ਲੈ ਕੇ ਆਈ ਸੀ। ਆ ਦੇਖ, ਇਹਨਾਂ ਨਾਲ ਹੀ ਖੇਡਦੀ ਆ ਹਜੇ ਵੀ।
ਨਹੀਂ, ਭਾਂਡੇ ਅੰਦਰ ਤਾਂ ਆ।
ਅੱਛਾ, ਅੰਦਰ, ਹਾਂਜੀ। ਉਹ ਲਾਈਟ ਭੱਜ ਗਈ ਸੀ, ਇਹਨੂੰ ਬਹਾਨੇ ਨਾਲ ਨਾ ਟਿਊਬ ਬੰਦ ਕਰਤੀ, ਫਿਰ ਇਹ ਅੰਦਰ ਵੜੀ ਰਹਿੰਦੀ ਆ। ਪਏ ਨੇ ਇਹਦੇ ਭਾਂਡੇ ਗਾਇਸ। ਆ ਸੀ ਸੋਹਣੀਏ ਤੇਰੇ ਭਾਂਡੇ, ਇੱਕ ਕੌਲੀ ਤੇਰੀ ਉਹ ਪਈ ਆ।
ਪਲੇਟ ਪਲੇਟ 'ਚ ਪਲੇਟ ਅੜ ਗਈ।
ਗਲਾਸ ਵੀ ਹੈਗੇ ਨੇ ਇੱਥੇ ਪਏ।
ਆਹ ਦੇਖੋ ਗੜਬੀ, ਛੋਟੀ ਜਿਹੀ ਛੁਟਕੂ ਜਿਹੀ ਗੜਬੀ ਆ।
ਇਹ 'ਚ ਦਹੀਂ ਜਮਾਉਂਦੇ ਹੁੰਦੇ ਆ।
ਮੈਂ ਆਟਾ ਰੋਟੀ ਪਕਾ ਕੇ ਅੱਜ ਅਸੀਂ ਨਾ ਬਹੁਤ ਲੇਟ ਰੋਟੀ ਖਾ ਰਹੇ ਹਾਂ
ਨਹੀਂ।
ਸੱਚ। ਆਹ ਪਈ ਜਪਜੀ ਦੀ ਕੌਲੀ ਇੱਕ, ਆਹ ਲਓ ਜਪਜੀ ਕੋ ਦੋ ਕੌਲੀਆਂ ਆ, ਗਲਾਸੀਆਂ। ਇੱਕ ਗਲਾਸੀ ਕਿੱਥੇ ਆ ਤੇਰੀ? ਹਾਂਜੀ,
ਮੈਂ ਚ ਚਾਹ ਰੱਖਦੀ ਆ ਪਾਣੀ ਦੀ।
ਅੱਛਾ। ਸੁਬਾਹ ਉੱਠ ਕੇ ਜਪਜੀ ਘਰ ਘਰ ਜ਼ਰੂਰ ਖੇਡਦੀ ਆ।
ਕਿਚਨ ਕਿਚਨ ਖੇਡਦੀ ਹੈ, ਘਰ ਘਰ ਨਹੀਂ। ਘਰ ਘਰ ਇੱਕ ਜਗ੍ਹਾ ਬੈਠ ਕੇ ਹੁੰਦਾ ਹੈ, ਕਿਚਨ ਕਿਚਨ ਖੇਡਦੀ ਆ।
ਕਿਚਨ ਕਿਚਨ, ਅੱਛਾ, ਕਿਚਨ ਕਿਚਨ ਖੇਡਦੀ ਹੈ ਜੀ।
ਹਰੇਕ ਰੈਸਪੀ ਬਣਾ ਕੇ ਦਿੰਦੀ ਆ।
ਉਹ ਜਿਹੜਾ ਇੰਨਾ ਸੁੱਖ ਨਾਲ ਇੰਨਾ ਪਿਆਰਾ ਜਿਹਾ ਖਿਲਾਰਾ ਕੀਤਾ ਹੋਇਆ ਨਾ ਇਹਨੇ, ਇਹ ਉਹਦਾ ਰੈੱਡ ਕਲਰ ਪਰਸ, ਉੱਥੇ ਸਾਰਾ ਸਮਾਨ ਇਹਦਾ ਹੀ ਪਿਆ। ਰਸੋਈ ਆ ਉਹ ਜਪਜੀ ਦੀ ਆ, ਡਰੈਸਿੰਗ ਟੇਬਲ ਪੂਰਾ ਇਹਦੀ ਰਸੋਈ ਆ। ਤੇ ਇੱਥੇ ਮੰਜੇ ਤੇ ਆ ਕੇ ਖੇਡਦੀ ਆ, ਕਦੇ ਕੁਕਿੰਗ ਕਦੇ ਕੁਛ। ਜਪਜੀ ਕੀ ਬਣਾ ਰਹੇ ਹੋ?
ਕੁਕੀਜ਼ ਬਣਾਈ ਸੀ।
ਕੁਕੀਜ਼ ਬਣਾਈਆਂ ਨੇ, ਦੇਖ ਲਓ, ਸਿੱਖੋ ਕੁਛ ਸਿੱਖੋ, ਕੁਕੀਜ਼ ਬਣਾ ਰਹੀ ਹੈ ਇਹ।
ਇਹਦੇ ਨਾਲ ਮੈਂ ਕੀ ਖਾਵਾਂ?
ਤੇ ਜਪਜੀ ਦੀ ਨਾਨੀ ਆਉਣ ਵਾਲੀ ਹੈ ਨਾ ਜੱਪੂ, ਇਹਦੀ ਨਾਨੀ ਆਉਣ ਵਾਲੀ ਆ। ਚੱਲੀਏ ਫਿਰ ਨਾਨਕੇ? ਜਾਣਾ ਨਾਨਕੇ?
ਹਲੇ ਨਹੀਂ।
ਕਿਉਂ?
ਹਲੇ ਤਾਂ ਉੱਥੇ ਬਲੂੰਗੜੇ ਨੇ।
ਫਿਰ ਬਲੂੰਗੜਿਆਂ ਨੂੰ ਮਿਲ ਕੇ ਆਵਾਂਗੇ। ਚੱਲੀਏ?
ਬਲੂੰਗੜੇ ਹਾਂ।
ਚਲੋ ਠੀਕ ਹੈ, ਚੱਲਦੇ ਆ। ਪਹਿਲਾਂ ਰੋਟੀ ਖਾ ਲਓ।
ਰੋਟੀ ਪਾਣੀ।
ਕੀ ਕਹਿ ਰਹੇ ਸੀ ਪਾਪਾ ਨੂੰ, ਕੀ ਛਕਣਾ?
ਰੋਟੀ ਪਾਣੀ।
ਅੱਛਾ, ਜਪਜੀ ਅੱਜ ਕਹਿੰਦੀ ਪਾਪਾ ਰੋਟੀ ਪਾਣੀ ਛਕ ਲਿਓ ਆ ਕੇ। ਤੂੰ ਪਾਪਾ ਨੂੰ ਕੀ ਕਹਿ ਰਹੀ ਸੀ ਜੱਪੂ?
ਰੋਟੀ ਪਾਣੀ ਛਕ ਲਓ।
ਅੱਛਾ, ਛਕ ਲਿਓ। ਕਿੱਥੋਂ ਸਿੱਖਿਆ ਤੁਸੀਂ ਛਕ ਲਿਓ?
ਤੁਸੀਂ ਖਾ ਲਓ।
ਅੱਛਾ, ਹੁਣ ਖਾ ਲਓ। ਤੇਰੀਆਂ ਗੱਲਾਂ ਨਾ। ਕਿਹਦੇ ਵਿੱਚ ਹੈ ਮੇਰਾ ਖਾਣਾ? ਇਹਦੇ ਵਿੱਚ ਆ। ਇਹ ਪਲਾਸਟਿਕ ਦੇ ਭਾਂਡੇ ਨਹੀਂ ਵਰਤਦੇ ਤੁਸੀਂ, ਮੈਨੂੰ ਸਟੀਲ ਦੀ ਕੌਲੀ ਚ ਇਹ ਚੋਂ ਲੈ ਲਵਾਂ ਖਾਣਾ। ਝੂਠਾ ਮੂਠਾ ਖਾਣਾ ਪੈਂਦਾ। Thank you Jappu, ਛਕ ਲਿਆ ਮੈਂ ਖਾਣਾ, ਛਕ ਲਿਆ, thank you. ਹੁਣ ਆਪਣੇ ਭਾਂਡੇ ਸੰਭਾਲ ਲਓ। ਜੀ ਕਹਿੰਦੀ ਇਦਾਂ ਯੋਗਾ ਕਰਨਾ। ਇਹ ਤੁਹਾਨੂੰ ਯੋਗਾ ਕਿਹਨੇ ਸਿਖਾਇਆ?
ਪਾਪਾ ਨੇ।
ਅੱਛਾ, ਇਦਾਂ ਪੈਰਾਂ ਨੂੰ ਹੱਥ ਲਾਉਣਾ ਗਾਇਜ਼। ਹਾਂ ਠੀਕ, ਸਿੱਖਿਆ ਕਰੋ ਯੋਗਾ ਬਿਲਕੁਲ।
ਸਿੱਖਿਆ ਕਰੋ।
ਜਪਜੀ ਦੀ ਨਾਨੀ ਆ ਗਈ ਹੈ ਜਪਜੀ। ਓ ਐ ਬੀਬੀ ਵਾਲੇ ਭਾਂਡੇ ਚੱਕੀ ਫਿਰਦੀ ਆ ਮਾਤਾ। ਇਹ ਚੀਜ਼ੀ ਲੈ ਕੇ ਆਈ ਆ, ਪਤਾ ਨਹੀਂ ਨਾਨੀ ਕੀ ਲੈ ਕੇ ਆਣੀ ਆ। ਲੈ ਦੇਖੀਏ।
ਚਾਹ ਇੱਧਰ ਪਈ ਆ। ਅੱਛਾ, ਖੁਸ਼ੀ ਗਈ ਸਕੂਲ ਚ? ਨਿਕਲ ਗਿਆ ਬਾਹਰ।
ਜਪਜੀ ਆਪਣੇ ਦੰਦ ਦਿਖਾਉਂਦੀ, ਇੱਕ ਦਿਨ ਗਿਰ ਗਈ, ਮੂਹਰਲੇ ਬੜੇ ਦੰਦਾਂ 'ਚ ਇੱਕ ਦੰਦ ਦੂਜੇ ਦੰਦ ਦੇ ਨੀਚੇ ਮੁੜ ਗਿਆ। ਅੱਛਾ, ਦੁੱਧ ਲੈ ਗਈ ਨਾਨੀ, ਚਲੋ ਦੁੱਧ ਨੂੰ ਉਬਾਲੀ ਦਈਏ।
2 ਤਰੀਕ ਤੱਕ ਦਾ ਮੈਸੇਜ ਆਇਆ ਵੀ 2 ਤਰੀਕ ਤੱਕ ਕੱਟ ਲੈਣੀ।
ਜੱਪੂ, ਤੁਸੀਂ ਜਾਣਾ ਸਕੂਲ 'ਚ ਮੀਟਿੰਗ ਤੇ? ਖੁਸ਼ੀ ਨੂੰ ਪਰਸੋਂ ਕੱਲ ਪਹਿਲੀ ਛੁੱਟੀ ਸੀ ਨਾ ਖੁਸ਼ੀ? ਓਕੇ ਖੁਸ਼ੀ ਰਾਣੀ। ਛੱਤ ਤੇ ਵੀਡੀਓ ਬਣਾਉਣ ਚੱਲੇ ਸੀ।
ਸਿੱਧਾ ਸਿੱਧਾ ਕਰ ਪਹਿਲਾਂ, ਸਿੱਧਾ ਕਰ ਫੋਨ।
ਇਹ ਜਪਜੀ, ਨਾਨੀ ਦਾ ਧਿਆਨ ਰੱਖੀ, ਠੀਕ ਹੈ? ਅਸੀਂ ਵੀਡੀਓ ਬਣਾ ਕੇ ਆਉਣੇ ਆ। ਨਾਨੀ ਨੂੰ ਦੱਸ ਦੀ ਕਿ ਸੱਪ ਆਇਆ ਨਾ, ਮੰਜੇ ਤੋਂ ਨੀਚੇ ਨਹੀਂ ਉਤਰਨਾ, ਠੀਕ ਹੈ? ਇਹ ਜੱਪੂ, ਉਹ ਦੇਖੋ, ਜਪਜੀ ਨੇ ਅਸੀਂ ਨੇ ਗੁੱਠਾ ਲਗਾਉਣਾ ਸਿਖਾਤਾ ਫੋਨ ਤੇ, ਕਿ ਕੱਲ ਨੂੰ ਕੋਈ ਐਮਰਜੈਂਸੀ ਹੋਵੇ, ਜਪਜੀ ਨੂੰ ਮੰਮੀ ਜਾਂ ਪਾਪਾ ਦਾ ਫੋਨ ਲਾਉਣਾ ਆਉਣਾ ਚਾਹੀਦਾ।
ਸਿੱਧਾ ਕਰਕੇ ਅੰਗੂਠਾ ਲਾ। ਹਾਂ, ਇੱਕ ਹਾਂ, ਦੱਬਣਾ ਨਹੀਂ ਹੁੰਦਾ ਹੈਗਾ।
ਹਾਂ, ਚੱਲ ਪਿਆ ਨਾ।
ਰੀਲਾਂ ਹੀ ਚੱਲ ਪਈਆਂ।
ਇਹ ਜੱਪੂ, ਦੱਸ ਤਾਂ ਸਹੀ।
ਲਾ ਹੁਣ।
ਇਹ ਜੱਪੂ, ਹੁਣ ਉਹ ਗੱਲ ਨਹੀਂ ਸੁਣਦੀ, ਹੁਣ ਉਹ ਫੁਕਰੀ ਚ ਆ ਗਈ ਕਿ ਨਾਨੀ ਨੂੰ ਆ ਦੇਖ ਮੈਂ ਫੋਨ ਲਾਉਣਾ ਸਿਖਾਉਣੀ ਆ।
ਲਾ। ਫੋਨ ਲਾ ਕੇ ਦਿਖਾਉਗੀ ਤੈਨੂੰ।
ਉਹ ਦੇਖੋ, ਨੰਬਰ ਡਾਇਲ ਕਰੂਗੀ। ਉਹ ਚੱਕਾ, ਉਹ ਲਓ ਜੀ, ਨੰਬਰ ਲਗਾਤਾ। ਲਓ ਜੀ, ਐ ਚੱਕ। ਲਓ ਜੀ, ਜਪਜੀ ਨੇ ਮੈਨੂੰ ਕਾਲ ਲਗਾ ਕੇ ਦਿਖਾਤੀ ਤੇ ਲੱਗ ਗਈ ਕਾਲ। ਜਪਜੀ ਨੂੰ ਆਪਣੇ ਮੰਮੀ ਪਾਪਾ ਦੇ ਨੰਬਰ ਦੀ ਪਛਾਣ ਹੋ ਗਈ। ਜਪਜੀ ਪਾਸ ਹੋ ਗਈ। ਜੱਪੂ, ਮੰਮਾ ਨਾਨੀ ਦਾ ਧਿਆਨ ਰੱਖੇ, ਅਸੀਂ ਵੀਡੀਓ ਬਣਾ ਲਿਆਈਏ, ਠੀਕ ਹੈ? ਨਾਨੀ ਨਾਨੀ ਨੂੰ ਸੱਪ ਬਾਰੇ ਦੱਸ ਦੀ, ਠੀਕ ਹੈ?
ਪਹਿਲਾਂ ਲੌਕ ਲਾ ਕੇ ਰੱਖ ਲਓ ਇਹਨੂੰ।
ਕੀ ਦੱਸੇਗਾ?
ਸੱਪ ਆ ਰਹੇ।
ਹਨਾ?
ਮੈਂ ਕਾਲ ਲਗਾ ਲੂੰਗੀ ਇੱਕ।
ਕਾਲ ਲਗਾ ਲੇਂਗੀ? ਚੱਲ ਠੀਕ ਹੈ, ਫੋਨ ਰੱਖ ਲੈ ਫਿਰ ਇੱਥੇ, ਅਸੀਂ ਆਨੇ ਆ। ਜੱਪੂ, ਨਾਨੀ ਨਹੀਂ ਚੱਲੇ। ਚਲੋ ਜੀ, ਫਾਈਨਲੀ ਖੁਸ਼ੀ ਚੱਲੀ ਅੱਜ ਤੇ ਦੇਖਦੇ ਆ ਸਾਡਾ ਕੀ ਬਣਦਾ। ਔਰ ਉਹ ਖੁਸ਼ੀ ਨੇ ਬੈਗ ਪੈਕ ਕਰ ਲਿਆ। ਗਰਮੀ ਬਹੁਤ ਆ ਖੁਸ਼ੀ, ਸਿਰ ਤੇ ਚੁੰਨੀ ਲੈ ਕੇ ਜਾਣੀ ਆ ਤਾਂ।
ਨਹੀਂ।
ਜਪਜੀ, ਬਾਏ ਕਰ ਦਿਓ।
ਬਾਏ।
ਵਾਹ ਜੀ ਵਾਹ, ਕੜਾਕੇਦਾਰ ਧੁੱਪ ਆ, ਬੜੀ ਤੇਜ਼ ਧੁੱਪ ਆ। ਖੁਸ਼ੀ ਮੀਟਿੰਗ ਸਕੂਲ 'ਚ ਜਾ ਕੇ ਆਈ ਸੀ। ਚਲੋ, ਤੇ ਛੁੱਟੀਆਂ ਹੋ ਗਈਆਂ। ਚਲੋ ਬੇਟਾ, ਚਲੋ ਗੇਟ ਲਗਾਈਏ। ਆਹ ਰਨਿੰਗ ਵਾਲੇ ਸ਼ੂਜ਼ ਪਏ ਨੇ ਸਾਡੇ। ਚਲੋ ਚਲੋ ਅੰਦਰ ਚਲੋ। ਸੁਬਾ ਮੰਮਾ ਰੇਸ, ਪਾਪਾ ਨਾਲ ਰੇਸ ਲਗਾ ਗਏ ਸੀ, ਪਤਾ ਤੈਨੂੰ? ਚਲ ਬਾਹਰ ਬਾਹਰ। ਮੰਮਾ ਅੱਜ ਰਨਿੰਗ ਕਰਕੇ ਆਈ ਸੀ, ਦੌੜ ਕੇ ਆਈ ਸੀ, ਦੌੜ ਕੇ।
ਮੈਂ ਵੀ ਚੱਲੂੰਗੀ।
ਠੀਕ ਹੈ।
ਰੇਸ ਕਰਨ।
ਠੀਕ ਹੈ।
ਮੈਂ ਕੱਲ ਜ਼ੋਰ ਚ ਭਾਗੂੰਗੀ।
ਠੀਕ ਹੈ, ਚਲ ਚੱਲੀਏ। ਲਓ ਜੀ, ਸਰਦਾਰ ਗਏ ਨੇ ਮਗਰਾਟ ਪਵਾਉਣ ਸਕੂਟਰੀ ਦਾ। ਬੈਠੇ ਬਿਠਾਏ ਪੰਗਾ ਛਿੜ ਗਿਆ ਨਾ ਜੱਪੂ। ਹੋਰ ਇਹ
ਮੋਟਰਸਾਈਕਲ ਵੱਜਿਆ।
ਮੋਟਰਸਾਈਕਲ ਵੱਜਿਆ ਹੋਰ। ਚਲੋ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ ਸਰਦਾਰ ਜੀ ਨੂੰ ਆਉਣ ਨੂੰ।
ਹਾਂ, ਠੀਕ ਹੋ ਗਈ।
ਹੋ ਗਈ ਠੀਕ ਹੈ ਨਾ ਜੱਪੂ? ਚਲੋ, ਮਗਰਾੜ ਫਾਈਨਲੀ ਸੈੱਟ ਹੋਇਆ। ਮਗਰਾੜ ਦੇ ਨਾਲ ਨਾਲ ਸ਼ੋਕਰ ਵੀ ਸੈੱਟ ਹੋਏ ਗਾਇਸ। ਸ਼ੋਕਰ ਕੀ ਕਹਿੰਦਾ ਸੀ ਮੋਟੂ ਉਹ?
ਵਿੱਚ ਜੇ ਬੜੇ ਨਿਕਲੇ ਬਾਹਰ।
ਮਕੈਨਿਕ ਕਹਿੰਦਾ ਸ਼ੋਕਰ ਠੁਕੇ ਹੋਏ ਸੀ। ਚਲੋ, ਜੋ ਹੁੰਦਾ ਕਈ ਵਾਰ ਚੰਗੇ ਲਈ ਹੁੰਦਾ, ਹਨਾ ਜੀ ਸਰਦਾਰ ਜੀ? ਬਾਹਰ ਗਰਮੀ ਕੀ ਕਹਿੰਦੀ ਆ?
ਬਹੁਤ।
ਬਹੁਤ ਗਰਮੀ ਹੈ ਨਾ। ਆਜੋ ਜੱਪੂ, ਆਪਾਂ ਵੀ ਆਜੋ, ਕੰਮ ਕਾਰ ਕਰੀਏ। ਚਲੋ ਚਲੋ ਚਲੋ, ਭੱਜ ਲਓ ਅੰਦਰ।
ਇੱਕ ਇੰਡੀਕੇਟਰ ਵਾਲਾ ਫਲੈਸ਼ਰ ਜਿਹਾ ਮੰਗਵਾਇਆ ਤਾ।
ਉਹ ਟਿਊਨਰ ਜਾਂ ਜੇ ਟੂ ਟੂ ਕਰਦਾ।
ਇੰਡੀਕੇਟਰ ਵਾਲਾ ਫਲੈਸ਼ਰ, ਇੰਡੀਕੇਟਰ ਬੰਦ ਹੋ ਗਿਆ।
ਅੱਛਾ, ਇੰਡੀਕੇਟਰ ਮੱਚਦੇ ਨਹੀਂ ਸੀ।
ਉਹ ਚੂਹੀ ਸਿਆਂ ਵਿੱਚ ਪਈ ਸੀ ਇੱਕ, ਡੈਡ ਹੋਈ ਉਹਦੇ।
ਹਾਂ, ਚੂਹੀ।
ਹਾਂ।
ਅੱਛਾ, ਚਲੋ ਮੈਂ ਕੱਪੜੇ ਧੋਵਾਂ ਫਟਾਫਟ, ਕੱਪੜੇ ਧੋਣ ਵਾਲੇ ਪਏ ਨੇ। ਧੁੱਪ ਬਹੁਤ ਤੇਜ਼ ਆ, ਕੱਪੜਿਆਂ ਨੇ ਵੈਸੇ ਮਿੰਟੋ ਮਿੰਟ ਸੁੱਕ ਜਾਣਾ, ਇੱਥੇ ਤਾਂ ਬੰਦਾ ਸੁੱਕ ਜੇ। ਤੇ ਆਹ ਬੂਟੇ ਵੈਸੇ ਬਚ ਗਏ, ਆ ਜਿਹੜੇ ਪੱਤੇ ਸੁੱਕ ਗਏ ਨਾ, ਇਹ ਥੋੜੇ ਦਿਨ ਤੱਕ ਆਪੇ ਝੜ ਜਾਣਗੇ। ਤੇ ਮੇਨ ਤਾਂ ਜਿਹੜੀ ਇਹਦੀ ਆ ਸਟੈਂਪ ਆ, ਟਾਹਣੀ ਜੀ ਆ, ਇਹ ਹਰੀ ਭਰੀ ਆ, ਤੇ ਆਹ ਤਾਂ ਠੀਕ ਆ। ਆਹ ਦੇਖੋ, ਇਹ 'ਚ ਬਲੂੰਗੜਾ ਆ ਕੇ ਗਿਆ। ਜਿਹੜੀ ਬਿੱਲੀ ਦਾ ਬਲੌਗ ਬਣਾਇਆ ਨਾ, ਉਹਦਾ ਇੱਕ ਬਲੂੰਗੜਾ ਸਹੀ ਆ, ਗੋਲਡਨ ਜਿਹਾ। ਆ ਦੇਖੋ, ਉਹਦੇ ਪਾਂਚੇ ਵੀ ਨੇ ਇੱਥੇ, ਇੱਥੇ ਪਾਂਚੇ ਨੇ, ਇੱਥੇ ਪਾਂਚੇ ਨੇ, ਮਤਲਬ ਉਹਦੇ ਪੈਰ। ਤੇ ਮਿੱਟੀ ਪੱਟ ਕੇ ਗਿਆ ਪਿੰਗੜ ਜਿਹਾ। ਤੇ ਇਹਨੂੰ ਪਹਿਲਾਂ ਸੈੱਟ ਕਰਦੇ ਹਾਂ, ਇੱਧਰ ਨੂੰ ਦੱਬ ਗਿਆ। ਚਲ ਰਹਿਣ ਦਿੰਨੇ ਹਾਂ, ਕਿਤੇ ਹੋਰ ਟੁੱਟ ਨਾ ਜਾਵੇ। ਤੇ ਬਾਕੀ ਸਾਰੇ ਸਬਜ਼ੀਆਂ ਠੀਕ ਨੇ, ਪੱਤੇ ਵਗੈਰਾ ਇੱਕ ਵਾਰ ਸੁੱਕਣਗੇ, ਸਹੀ ਹੋ ਜਾਣਗੇ। ਅੱਜ ਗਰਮੀ ਬਹੁਤ ਜ਼ਿਆਦਾ ਸੇਕ ਆ। ਇਹ vlog ਜੀ ਜ਼ਿਆਦਾ ਲੌਂਗ ਨਾ ਬਣ ਜਾਵੇ, ਤਾਂ ਇਸ ਕਰਕੇ vlog the and ਕਰਦੇ ਆ। ਜੱਪੂ, ਚਲੋ ਬਾਏ ਕਰੀਏ ਸਾਰਿਆਂ ਨੂੰ। ਬਾਏ ਕਰ ਦਿਓ Jappu. Bye guys, like comment share ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਗਾਇਸ, ਮਿਲਦੇ ਹਾਂ ਅਗਲੇ vlog 'ਚ। Thank you.